ਆਸਾ ਮਹੱਲਾ ਪੰਜਵਾ। ਜਹਾਂ ਪਠਾਵਹੁ ਤਹ ਤਹ ਜਾਈ।
ਹੇ ਅੰਤਰਜਾਮੀ ਅਕਾਲ ਪੁਰਖ ਵਾਹਿਗੁਰੂ, ਆਪ ਜਿੱਥੇ ਸਾਨੂੰ ਭੇਜੋ ਤਿਸ ਤੇ ਜਗ੍ਹਾ 'ਚ ਅਸੀਂ ਜਾਂਦੇ ਹਾਂ।
ਜੋ ਤੁਮ ਦੇਹੁ ਸੋਈ ਸੁਖ ਪਾਈ।
ਜੋ ਆਪ ਸਾਨੂੰ ਬਖਸ਼ੋ ਉਹਨੂੰ ਹੀ ਸੱਚੇ ਪਾਤਸ਼ਾਹ ਸੁਖ ਜਾਣ ਕੇ ਅਸੀਂ ਪ੍ਰਾਪਤ ਕਰਦੇ ਹਾਂ।
ਸਦਾ ਤੇਰੇ ਗੋਬਿੰਦ ਗੁਸਾਈ।
ਹੇ ਪ੍ਰਿਥਵੀ ਦੇ ਮਾਲਕ, ਹੇ ਜਗਤ ਦੇ ਸਾਈਂ, ਅਸੀਂ ਸਦਾ ਆਪਦੇ ਤੇਰੇ ਦਾਸ ਹਾਂ ਜੀ।
ਤੁਮਰੀ ਕਿਰਪਾ ਤੇ ਤ੍ਰਿਪਤ ਅਘਾਈ।
ਮਹਾਰਾਜ, ਆਪ ਦੀ ਕਿਰਪਾ ਦ੍ਰਿਸ਼ਟੀ ਕਰਕੇ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤ ਹੋਈਦਾ ਹੈ। ਸਵਰਗ ਲੋਕ, ਬ੍ਰਹਮ ਲੋਕ ਆਦਿਕਾਂ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤੀ ਹੁੰਦੀ ਹੈ। ਆਤਮ ਤ੍ਰਿਪਤੀ ਕਰਕੇ ਤੁਹਾਡੀ ਕਿਰਪਾ ਕਰਕੇ ਰੱਜੀਦਾ ਹੈ।
ਰਹਾਉ। ਤੁਮਰਾ ਦੀਆ ਪੈਨੋ ਖਾਈ।
ਹੇ ਸੱਚੇ ਪਾਤਸ਼ਾਹ, ਆਪਦਾ ਦਿੱਤਾ ਹੋਇਆ ਬਸਤਰ ਪਹਿਨਦੇ ਹਾਂ, ਆਪਦਾ ਦਿੱਤਾ ਹੋਇਆ ਪ੍ਰਸਾਦ ਛਕਦੇ ਹਾਂ।
ਤਉ ਪ੍ਰਸਾਦ ਪ੍ਰਭ ਸੁਖੀ ਬਲਾਈ।
ਆਪ ਜੀ ਦੀ ਕਿਰਪਾ ਕਰਕੇ ਹੇ ਪਰਮੇਸ਼ਰ ਸੁਖ ਦੇ ਨਾਲ ਬਲਾਈ ਬਤੀਤ ਕਰਦੇ ਹਾਂ। ਬਲਾਈ ਨਾਲ ਬਤੀਤ ਕਰਨ ਦਾ ਹੈ, ਬਲਾਈ ਨਾਲ ਇੱਜ਼ਤ ਦਾ ਹੈ। ਤੇਰੀ ਕਿਰਪਾ ਨਾਲ ਮਹਾਰਾਜ ਸੁਖ ਚ ਇੱਜ਼ਤ ਰਹਿੰਦੇ ਹਾਂ, ਸੁਖ ਨਾਲ ਬਤੀਤ ਕਰਦੇ ਹਾਂ ਸਮਾਂ।
ਮਨ ਤਨ ਅੰਤਰ ਤੁਝੈ ਧਿਆਈ।
ਹੇ ਅੰਤਰਜਾਮੀ, ਮਨ ਦੇ ਅੰਦਰ ਵੀ ਆਪ ਨੂੰ ਧਿਆਉਂਦੇ ਹਾਂ। ਤਨ ਸਰੀਰ 'ਚ ਗੁਰਮੁਖ ਰੋਮ ਰੋਮ ਹਰ ਧਿਆਵੇ ਵੀ ਆਪ ਜੀ ਨੂੰ ਧਿਆਉਣਾ ਕਰਦੇ ਹਾਂ।
ਤੁਮਰੈ ਲਵੈ ਨ ਕੋ ਲਾਈ।
ਹੇ ਪਰਮੇਸ਼ਰ, ਜੇ ਕਿਸੇ ਨੂੰ ਤੇਰੇ ਬਰਾਬਰ ਲਾਈਏ, ਲਾਉਣਾ ਚਾਹੀਏ, ਆਪਦੇ ਲਵੇ ਸਦਰਸ ਕੋਈ ਨਹੀਂ ਲਾਇਆ ਜਾ ਸਕਦਾ। ਜੈਸਾ ਤੂੰ ਤੈਸਾ ਤੂੰ ਕਿਆ ਉਪਮਾ ਦੀਜੈ।
ਕਹੋ ਨਾਨਕ ਨਿਤ ਇਵੈ ਧਿਆਈ।
ਸਤਿਗੁਰੂ ਜੀ ਕਹਿੰਦੇ ਨੇ, ਹੇ ਸੱਚੇ ਪਾਤਸ਼ਾਹ, ਨਿਤਾ ਪ੍ਰਤੀ ਇਸ ਪ੍ਰਕਾਰ ਆਪ ਨੂੰ ਧਿਆਉਂਦੇ ਹੀ ਰਹੀਏ।
ਗਤ ਹੋਵੈ ਸੰਤਹਿ ਲਗ ਪਾਈ।
ਜਿਹੜੇ ਨਿਤਿਓਂ ਧਿਆਉਂਦੇ ਉਹਨਾਂ ਸੰਤਾਂ ਪਿਆਰਿਆਂ ਦੇ ਚਰਨਾਂ ਨਾਲ ਲੱਗਣੇ ਕਰਕੇ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਜਿਹੜੇ ਨਿਤਾ ਪ੍ਰਤੀ ਤੈਨੂੰ ਧਿਆਉਂਦੇ ਹੈ ਪਰਮੇਸ਼ਰ, ਤਿੰਨਾਂ ਪਿਆਰਿਆਂ ਦੀ ਸੰਗਤ ਵਿੱਚ ਮਿਲਣੇ ਕਰਕੇ ਕਲਿਆਣ ਦੀ ਪ੍ਰਾਪਤੀ ਹੁੰਦੀ ਹੈ, ਚਰਨੀ ਛੋਹਣੇ ਕਰਕੇ।
ਆਸਾ ਮਹੱਲਾ ਪੰਜਵਾ। ਊਠਤ ਬੈਠਤ ਸੋਵਤ ਧਿਆਈਐ।
ਹੇ ਭਾਈ, ਉੱਠਣ ਲੱਗੇ ਵੀ, ਬੈਠਣ ਲੱਗੇ ਵੀ, ਸੌਣ ਲੱਗੇ ਵੀ ਹਰ ਵਕਤ ਪਰਮੇਸ਼ਰ ਨੂੰ ਧਿਆਉਂਦੇ ਰਹਿਣਾ ਚਾਹੀਦਾ ਹੈ। ਉੱਠਦਿਆਂ ਸੰਸਾਰ ਚੋਂ ਉਪਰਾਮ ਹੁੰਦਿਆਂ ਹੋਇਆਂ, ਬੈਠਦਿਆਂ ਸਥਿਤ ਹੁੰਦਿਆਂ ਹੋਇਆਂ, ਸੋਵਤ ਨਿਰਵਿਕਲਪ ਸਮਾਧੀ 'ਚ ਸਥਿਤ ਹੁੰਦਿਆਂ ਹੋਇਆਂ ਪਰਮੇਸ਼ਰ ਨੂੰ ਧਿਆਉਂਦੇ ਰਹੀਏ। ਇੰਨੀ ਸਰੀਰ ਦੀ ਕਿਰਿਆ ਕਰਦੇ ਵੀ ਕਦੇ ਵੀ ਪਰਮੇਸ਼ਰ ਨੂੰ ਭੁਲਾਉਣਾ ਨਹੀਂ ਚਾਹੀਦਾ।
ਮਾਰਗ ਚਲਤ ਹਰਿ ਹਰ ਗਾਈਐ।
ਜਦੋਂ ਰਸਤੇ ਚੱਲੀਏ ਉਦੋਂ ਵੀ ਹਰੀ ਦੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਹੀ ਗਾਉਣਾ ਕਰੀਏ।
ਸਰਵਨ ਸੁਨੀਜੈ ਅੰਮ੍ਰਿਤ ਕਥਾ।
ਅਤੇ ਕੰਨਾਂ ਦੇ ਨਾਲ ਕਿਸੇ ਦੀ ਨਿੰਦਿਆ ਉਹਦੀ ਉਸਤਤੀ ਨਹੀਂ ਸੁਣਨ ਦੀ ਲੋੜ। ਕੰਨਾਂ ਦੇ ਨਾਲ ਅਮਰ ਕਰਨ ਵਾਲੀ ਅੰਮ੍ਰਿਤ ਰੂਪ ਪਰਮੇਸ਼ਰ ਦੀ ਸਰੂਪ ਲੱਖਣਾਂ ਵਾਲੀ, ਤਟਸਥੀ ਲੱਖਣਾਂ ਵਾਲੀ ਕਥਾ ਸਰਵਣ ਕਰੀਏ।
ਜਾਸ ਸੁਨੀ ਮਨ ਹੋਏ ਆਨੰਦਾ।
ਜਿਸ ਮਹਾਰਾਜ ਦੀ ਕਥਾ ਦੇ ਸੁਣਨੇ ਕਰਕੇ ਕੈ ਸੁਖ ਰੂਪ ਥਾਂ ਦੀ ਦੇਣ ਵਾਲੀ ਜੋ ਕਥਾ ਹੈ, ਜਿਸ ਦੇ ਸੁਣਨੇ ਕਰਕੇ ਮਨ 'ਚ ਆਨੰਦ ਪ੍ਰਾਪਤ ਹੁੰਦਾ ਹੈ।
ਦੂਖ ਰੋਗ ਮਨ ਸਗਲੇ ਲੱਥਾ।
ਮਨ ਦੇ ਅੰਦਰ ਜਿਹੜੇ ਜੰਮਣ ਮਰਨ ਦੇ ਦੁੱਖ ਹਨ, ਹੰਕਾਰ ਆਦਿਕ ਰੋਗ ਹੈ, ਸਾਰੇ ਮਨ ਦੇ ਲੱਥਾ ਲਹਿ ਜਾਂਦੇ ਹੈ।
ਰਹਾਉ। ਕਾਰਜ ਕਾਮ ਬਾਟ ਘਾਟ ਜਪੀਜੈ।
ਕੋਈ ਕਾਰਜ ਵਿਆਹ ਮੰਗਣੇ ਆਦਿਕ ਦਾ ਹੋਵੇ ਜੇ ਕਰਕੇ, ਤੇ ਕਾਮਨਾ ਕੋਈ ਦੁਨੀਆ ਦੇ ਵਿਹਾਰ ਪੂਰਾ ਕਰਨ ਦੀ ਹੋਵੇ, ਵਾਟ ਰਸਤੇ ਤੁਰਨਾ ਹੋਵੇ, ਘਾਟ ਦਰਿਆਵਾਂ ਦੇ ਰਸਤੇ ਲੰਘਣਾ ਹੋਵੇ, ਹਰ ਵਕਤ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਹੈ, ਕਦੇ ਨਹੀਂ ਭੁਲਾਉਣਾ ਚਾਹੀਦਾ। ਕਾਰਜ ਬ੍ਰਹਮ ਗਿਆਨ ਦੀ ਪ੍ਰਾਪਤੀ ਦੇ ਕਾਰਜ ਵਾਸਤੇ ਵੀ, ਤੇ ਕਾਮ ਸੰਸਾਰਿਕ ਕਾਮਨਾ ਪੂਰੀਆਂ ਕਰਨ ਵਾਸਤੇ ਵੀ, ਬਾਟ ਇੰਦਰੀਆਂ ਦੇ ਦਮਨ ਕਰਨ ਵਿੱਚ ਵੀ, ਘਾਟ ਅੰਤঃਕਰਨ ਰੂਪੀ ਘਾਟ ਦੇ ਵਿੱਚ ਸਥਿਤ ਹੋ ਕੇ ਵੀ ਪਰਮੇਸ਼ਰ ਨੂੰ ਜਪਦੇ ਰਹੀਏ ਹਰ ਵਕਤ।
ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ।
ਸਤਿਗੁਰਾਂ ਦੀ ਕਿਰਪਾ ਕਰਕੇ ਹਰੀ ਦਾ ਨਾਮ ਅੰਮ੍ਰਿਤ ਹੈ, ਇਸ ਨੂੰ ਪੀਣਾ ਕਰੀਏ।
ਦਿਨਸ ਰੈਨ ਹਰ Kirtan ਗਾਈਐ।
ਦਿਨ ਵੀ ਤੇ ਰਾਤ ਨੂੰ ਵੀ ਹਰ ਵਕਤ ਪਰਮੇਸ਼ਰ ਦਾ Kirtan ਜਸ ਗਾਉਣਾ ਕਰੀਏ।
ਸੋ ਜਨ ਜਮ ਕੀ ਵਾਟ ਨਾ ਪਾਈਐ।
ਉਹ ਪੁਰਖ ਭਾਈ ਜੰਮਣ ਮਰਨ ਦੀ ਤੇ ਜਮਾਂ ਦੇ ਬਾਟ ਰਸਤੇ ਜਮ ਮਾਰਗ ਜੇ ਮਾਰ ਕੇ ਗਨੇ ਜਾਹੇ ਨਾ ਕੋਸਾ, ਉਸ ਜਮਾਂ ਦੇ ਮਾਰਗ ਵਿੱਚ ਜਿਵੇਂ ਪੈਂਡੇ ਮਹਾਂਦ ਗੁਵਾਰਾ, ਐਸੇ ਜਮ ਮਾਰਗ ਵਿੱਚ ਨਹੀਂ ਪਾਇਆ ਜਾਵੇਗਾ। ਖੰਡੇ ਧਾਰ ਗਲੀਅਤ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ, ਇਸ ਰਸਤੇ ਨਹੀਂ ਉਹ ਜਾਵੇਗਾ ਜੋ ਪਰਮੇਸ਼ਰ ਦਾ ਜਸ ਗਾਵੇਗਾ।
ਆਠ ਪਹਿਰ ਜਿਸ ਵਿਸਰਹਿ ਨਾਹੀ।
ਜਿਸ ਨੂੰ ਅੱਠੇ ਪਹਿਰ ਪਰਮੇਸ਼ਰ ਦਾ ਨਾਮ ਭੁੱਲਦਾ ਨਹੀਂ ਹੈ।
ਗਤ ਹੋਵੈ ਨਾਨਕ ਤਿਸ ਲਗ ਪਾਈ।
ਸਤਿਗੁਰੂ ਜੀ ਕਹਿੰਦੇ ਉਹਨਾਂ ਗੁਰਮੁਖਾਂ ਦੇ ਚਰਨੀ ਲੱਗਣੇ ਕਰਕੇ ਕਲਿਆਣ ਦੀ ਪ੍ਰਾਪਤੀ ਹੁੰਦੀ, ਮੁਕਤ ਹੋ ਜਾਈਦਾ ਹੈ।
ਆਸਾ ਮਹੱਲਾ ਪੰਜਵਾ। ਜਾ ਕੈ Simran ਸੂਖ ਨਿਵਾਸ।
ਇਹ ਭਾਈ ਜਿਸ ਵਾਹਿਗੁਰੂ ਦਾ Simran ਕਰਨੇ ਕਰਕੇ ਸੁਖ ਸਰੂਪ ਵਿੱਚ ਨਿਵਾਸ ਟਿਕਾ ਹੁੰਦਾ ਹੈ।
ਭਈ ਕਲਿਆਣ ਦੁਖ ਹੋਵਤ ਨਾਸ।
ਜਿਨ੍ਹਾਂ ਜਿਨ੍ਹਾਂ ਨੂੰ Simran ਕੀਤਾ ਉਹਨਾਂ ਦੀ ਕਲਿਆਣ ਹੋ ਗਈ ਹੈ, ਮੁਕਤ ਹੋ ਗਈ ਹੈ। ਭਈ ਕਲਿਆਣ ਜੰਮਣ ਮਰਨ ਦੇ ਦੁੱਖ ਉਹਨਾਂ ਦੇ ਵੀ ਨਾਸ ਹੋ ਜਾਂਦੇ ਹਨ।
ਦੁਖ ਹੋਵਤ ਨਾਸ। ਆਨੰਦ ਕਰਹੁ ਪ੍ਰਭ ਕੇ ਗੁਣ ਗਾਵਹੁ।
ਇਹ ਭਾਈ ਆਨੰਦ ਨੂੰ ਮਾਨਣਾ ਕਰੋ ਵਾਹਿਗੁਰੂ ਦੇ ਪਰਮੇਸ਼ਰ ਦੇ ਗੁਣਾਂ ਨੂੰ ਗਾ ਕਰਕੇ।
ਸਤਿਗੁਰ ਆਪਣਾ ਸਦ ਸਦਾ ਮਨਾਵਹੁ।
ਆਪਣੇ ਤਾਂ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਹਨ, ਹੋਰ ਕੋਈ ਦੁਨੀਆ ਚ ਆਪਣਾ ਨਹੀਂ। ਲੋਕ ਪਰਲੋਕ ਦੇ ਰਾਖੇ ਹਨ ਸਤਿਗੁਰੂ। ਤਿਲਕ ਜਨਿਊ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਆਪਣੇ ਸਤਿਗੁਰੂ ਦਸੇ ਪਾਤਸ਼ਾਹ ਹਨ, ਉਹਨਾਂ ਨੂੰ ਆਪਣੇ ਜਾਣ ਕੇ ਸਦਾ ਵਾਸਤੇ ਮਨਾਉਣਾ ਕਰੋ, ਹੋਰ ਕੋਈ ਆਪਣਾ ਸੰਸਾਰ 'ਚ ਨਹੀਂ ਹੈ।
ਰਹਾਉ। ਸਤਿਗੁਰ ਕਾ ਸੱਚ ਸ਼ਬਦ ਕਮਾਵਹੂ।
ਸਤਿਗੁਰੂ ਸਾਹਿਬ ਦਾ ਸੱਚਾ ਜੋ ਸ਼ਬਦ ਉਪਦੇਸ਼ ਹੈ ਉਸ ਨੂੰ ਕਮਾਉਣਾ ਕਰੋ।
ਫਿਰ ਘਰ ਬੈਠੇ ਪ੍ਰਭ ਆਪਣਾ ਪਾਵਹੂ।
ਆਪਣੇ ਘਰਾਂ 'ਚ ਸਥਿਤ ਹੋ ਕੇ ਬੈਠੇ ਰਹੋ, ਇਸ ਪ੍ਰਕਾਰ ਆਪਣੇ ਪ੍ਰਭੂ ਨੂੰ ਪਾ ਲਓਗੇ। ਆਪਣੇ ਵਿਵੇ ਰੂਪੀ ਘਰ 'ਚ ਸਥਿਤ ਹੋ ਕੇ ਫਿਰ ਘਰ
ਫਿਰ ਘਰ ਬੈਠੇ ਪ੍ਰਭ ਆਪਣਾ ਪਾਵਹੂ।
ਪਰਮੇਸ਼ਰ ਦਾ ਘਰ ਸਾਧ ਸੰਗਤ ਹੈ, ਇਹਦੇ 'ਚ ਸਥਿਤ ਹੋ ਕੇ ਬੈਠੋਗੇ ਜਦੋਂ ਆਪਣੇ ਪ੍ਰਭੂ ਨੂੰ ਪਾ ਲਓਗੇ। ਅੰਤःਕਰਨ ਰੂਪੀ ਘਰ 'ਚ ਸਥਿਤ ਹੋ ਕੇ ਜਦੋਂ ਬੈਠੋਗੇ, ਤੁਰਿਆ ਪਦ ਰੂਪੀ ਘਰ ਜਦੋਂ ਸਥਿਤ ਹੋ ਕੇ ਬੈਠੋਗੇ ਤਾਂ ਆਪਣੇ ਪ੍ਰਭੂ ਅਕਾਲ ਪੁਰਖ ਨੂੰ ਪਾ ਲਓਗੇ।
ਪਰ ਕਾ ਬੁਰਾ ਨਾ ਰਾਖੋ ਚੀਤ।
ਹੇ ਭਰਾਵੋ, ਪਰਾਏ ਦਾ ਬੁਰਾ ਚਿੱਤ 'ਚ ਨਾ ਰੱਖਿਆ ਕਰੋ ਕਦੇ ਕਿਸੇ ਦਾ।
ਤੁਮ ਕੋ ਦੁਖ ਨਹੀਂ ਭਾਈ ਮੀਤ।
ਹੇ ਮੇਰੇ ਭਰਾਵੋ ਤੇ ਮਿੱਤਰੋ ਸੱਜਣੋ, ਤੁਹਾਨੂੰ ਕਦੇ ਦੁੱਖ ਨਹੀਂ ਹੋਵੇਗਾ। ਜਿਸ ਪ੍ਰਕਾਰ ਜਿਹੜੀ ਰਹਿਬਾ ਸੀ ਸਾਧ ਸੰਗਤ ਜੀ, ਇੱਕ ਰਾਜਪੁੱਤਰੀ ਸੀ, ਮੁਸਲਮਾਨਾਂ ਦੇ ਘਰ ਜੰਮੀ ਹੋਈ ਸੀ, ਰਾਜੇ ਦੀ ਲੜਕੀ ਸੀ। ਇਸ ਦੇ ਰਾਜ ਇਹਦਾ ਜਿਹੜਾ ਪਿਤਾ ਸੀ ਉਹਨੂੰ ਘੇਰਾ ਪੈ ਗਿਆ, ਦੁਸ਼ਮਣ ਨੇ ਇਹਨੂੰ ਮਾਰ ਦਿੱਤਾ। ਗੋਲੀ ਇਹਨੂੰ ਲੈ ਕੇ ਨਿਕਲ ਗਈ ਘੇਰੇ ਵਿੱਚੋਂ। ਇਹ ਰਹਿਬਾਂ ਜਿਹੜੀ ਸੀ ਗੋਲੀ ਬਿਰਧ ਹੋਈ ਨੇ ਸੰਗਤ ਦੇ ਵਿੱਚ ਜਾ ਕੇ ਆਪਣਾ ਸਮਾਂ ਬਤੀਤ ਕਰਨ ਲੱਗੀ। ਰਹਿਬਾਂ ਉੱਥੇ ਸੰਗਤ 'ਚ ਰਹਿੰਦੀ ਹੋਈ ਨੂੰ ਸੰਗਤ ਦੇ ਗੁਣ ਆ ਕੇ ਪ੍ਰਾਪਤ ਹੋ ਗਏ, ਪਰਮੇਸ਼ਰ ਦਾ ਭਜਨ ਕਰਨ ਲੱਗ ਗਈ। ਬੈਰ ਵਿਰੋਧ ਦੇ ਅੰਦਰੋਂ ਮਿਟ ਗਿਆ। ਉਸ ਵਕਤ ਇਹ ਗੋਲੀ ਨੂੰ ਲਾਲਚ ਦੇ ਕੇ ਸੋਹਣਾ ਰੂਪ ਵੇਖ ਕੇ ਇੱਕ ਬੇਸਵਾ ਨੇ ਇਸ ਨੂੰ ਮੁੱਲ ਖਰੀਦ ਲਿਆ। ਬੇਸਵਾ ਨੇ ਜਦੋਂ ਪੇਸ਼ੇ ਵਾਸਤੇ ਦੁਕਾਨ ਤੇ ਬਿਠਾ ਦਿੱਤੀ, ਇੱਕ ਸ਼ਾਹੂਕਾਰ ਵਕਾਰ ਦਾ ਤਪਾਇਆ ਹੋਇਆ ਇਹਦੇ ਕੋਲੇ ਆਇਆ। ਉਸ ਨੇ ਜਦੋਂ ਅੰਦਰ ਵੜਨਾ ਚਾਹਿਆ ਉਸੇ ਵੇਲੇ ਜੜ ਹੋ ਗਿਆ ਸਰੀਰ ਉਸਦਾ। ਉਸ ਵਕਤ ਫੇਰ ਪਿੱਛੇ ਮੁੜਿਆ, ਫੇਰ ਵਕਾਰ ਨੂੰ ਤਪਾਇਆ, ਫੇਰ ਅੰਦਰ ਆਇਆ ਤੇ ਜੜ ਹੋ ਗਿਆ। ਤੀਜੀ ਵਾਰ ਫੇਰ ਜਦੋਂ ਵਾਪਸ ਆਇਆ ਤਾਂ ਸੁੱਧ ਭਾਵਨਾ ਕਰਕੇ ਕਹਿਣ ਲੱਗਾ, ਤੂੰ ਮੇਰੀ ਸਕੀ ਭੈਣ ਹੈ। ਇਸ ਭਾਵਨਾ ਨੂੰ ਲੈ ਕੇ ਜਦੋਂ ਕੋਲੇ ਆਇਆ ਤੇ ਉਸ ਵੇਲੇ ਕਹਿਣ ਲੱਗੀ ਕਿ ਭਾਈ ਮੇਰੇ ਅੰਦਰ ਕਿਸੇ ਦਾ ਬੁਰਾ ਨਹੀਂ ਫੁਰਦਾ, ਇਸ ਕਰਕੇ ਮੇਰੇ ਕੋਲ ਜਿਹੜਾ ਬੁਰਾ ਸੰਕਲਪ ਲੈ ਕੇ ਆਵੇ ਉਹ ਬੁਰੇ ਸੰਕਲਪ ਵਾਲਾ ਰਹਿ ਨਹੀਂ ਸਕਦਾ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਦੇ ਪ੍ਰੇਮ ਦੇ ਵਿੱਚ ਲੀਨ ਹੋਈ ਨੇ ਕਿ ਮੱਕੇ ਦੀ ਜ਼ਿਆਰਤ ਕਰਨ ਵਾਸਤੇ ਸ਼ਾਹੂਕਾਰ ਨੇ ਮੁੱਲ ਲੈ ਲਈ, 5000 ਰੁਪਇਆ ਦੇ ਕੇ ਵੇਸਵਾ ਨੂੰ ਇਹਦੀ ਸੇਵਾ ਕਰਦਾ ਰਿਹਾ, ਸਤਸੰਗਤ ਕਰਕੇ ਚੰਗਾ ਬਣ ਗਿਆ। ਫਿਰ ਇਹ ਕਹਿਣ ਲੱਗਾ, ਬੀਬੀ ਤੂੰ ਆਜ਼ਾਦ ਹੈ, ਉਹਨਾਂ ਕਈ ਮੁੱਲ ਖਰੀਦਣੀ ਸ਼ਾਹੂਕਾਰ ਦੀ, ਜੇ ਤੂੰ ਜਾਣਾ ਚਾਹੁੰਦੀ ਹੈ ਤੇ ਚਲੀ ਜਾ। ਇਹ ਕਹਿੰਦੀ ਮੁਸਲਮਾਨਾਂ ਦਾ ਯਕੀਨ ਮੱਕੇ ਦੀ ਜ਼ਿਆਰਤ ਦਾ ਹੁੰਦਾ ਹੈ, ਮੈਂ ਮੱਕਾ ਵੇਖਣਾ ਚਾਹੁੰਦੀ ਹਾਂ। ਇਹਨੇ ਰਿਹਾ ਚਲਾ ਭੇਜ ਦਿੱਤੀ, ਚਲੀ ਗਈ। ਜਾਂਦੀ ਜਾਂਦੀ ਤੋਂ 60 ਕੋਹ ਮੱਕਾ ਰਹਿ ਗਿਆ। ਉੱਥੇ ਬੈਠੀ ਪਰਮੇਸ਼ਰ ਦੇ ਗੁਣ ਗਾਉਂਦੀ ਹੈ। ਇੱਕ ਤਿਹਾਈ ਕੁੱਤੀ ਬਾਹਲੀ ਵਿਆਕੁਲ ਹੋਈ ਹੈ ਗਰਮੀ ਦੇ ਨਾਲ।
ਇਸ ਨੇ ਉਸ ਵੇਲੇ ਆਪਦੇ ਕੇਸਾਂ ਦਾ ਸੀੜ ਵੱਟ ਕੇ ਤੇ ਆਪਣੀ ਚਾਦਰ ਨੂੰ ਲੈ ਕੇ ਖੂਹ ਦੇ ਵਿੱਚ ਭਿਉਂ ਕੇ ਆਪਦੇ ਪੈਰਾਂ ਨੂੰ ਇਕੱਠੇ ਕਰਕੇ ਮਰਦੀ ਹੋਈ ਕੁੱਤੀ ਨੂੰ ਲੁਕਾਇਆ ਤੇ ਉਹ ਕੁੱਤੀ 'ਚ ਜਾਨ ਪੈ ਗਈ, ਬੇਹੋਸ਼ ਜਿਹੜੀ ਪਈ ਸੀ। ਉਸ ਵੇਲੇ ਸਾਧ ਸੰਗਤ ਜੀ ਉੱਥੇ ਬੈਠੀ ਗੁਣ ਗਾਉਂਦੀ ਹੈ ਤੇ ਮੱਕਾ 60 ਕੋਹ ਉੱਥੋਂ ਸੀ, 60 ਕੋਹ ਤੋਂ ਮੱਕਾ ਇਹਦੀ ਜ਼ਿਆਰਤ ਕਰਨ ਵਾਸਤੇ ਆਇਆ। ਉਸ ਵੇਲੇ ਇਬਰਾਹੀਮ ਪੈਗੰਬਰ ਮੱਕੇ ਦੀ ਜ਼ਿਆਰਤ ਕਰਨ ਵਾਸਤੇ ਜਦੋਂ ਆਇਆ, ਇਬਰਾਹੀਮ ਪੁੱਛਦਾ ਮੱਕਾ ਆਪਦੇ ਥਾਂ ਨਹੀਂ ਕਿੱਧਰ ਗਿਆ? ਬਾਕੀ ਦੇ ਸਾਰੇ ਜਿਹੜੇ ਉਹਦੇ ਨਾਲ ਦੇ ਹੈ ਕਹਿੰਦੇ ਮੱਕਾ ਕਿੱਥੇ? ਆਕਾਸ਼ਬਾਣੀ ਹੋਈ ਕਿ ਮੱਕਾ ਇੱਕ ਕਮਜ਼ੋਰ ਜਿਹੀ ਲੜਕੀ ਹੈ, ਉਹਦੀ ਜ਼ਿਆਰਤ ਵਾਸਤੇ ਗਿਆ ਹੋਇਆ। ਇਹ ਗੱਲ ਸੁਣ ਕੇ ਪੈਗੰਬਰ ਹੈਰਾਨ ਹੋ ਗਏ, ਕਹਿੰਦੇ ਅਸੀਂ ਮੱਕੇ ਦੀ ਜ਼ਿਆਰਤ ਨੂੰ ਆਉਂਦੇ ਤੇ ਮੱਕਾ ਅਜੇ ਕਮਜ਼ੋਰ ਜਿਹੀ ਲੜਕੀ ਦੀ ਜ਼ਿਆਰਤ ਨੂੰ ਗਿਆ, ਚਲੋ ਉਹਦੇ ਦਰਸ਼ਨ ਕਰੀਏ। ਜਦੋਂ ਅੱਗੇ ਗਏ ਤੇ ਕੀ ਵੇਖਦੇ ਆ, ਮੱਕਾ ਰਹਿਬਾਂ ਦੇ ਕੋਲੇ ਆ ਗਿਆ ਹੈ। ਇਹ ਕਹਿੰਦੀ ਮੈਂ ਮਕਾਨ ਨੂੰ ਕੀ ਕਰਨਾ, ਮੈਂ ਤਾਂ ਖੁਦਾ ਦੇ ਦਰਸ਼ਨ ਕਰਨੇ ਆ। ਮੱਕਾ ਉਸ ਵੇਲੇ ਵਾਪਸ ਹੋ ਗਿਆ ਪਿੱਛੇ। ਤੇ ਫਿਰ ਇਹ ਫਕੀਰ ਆਏ, ਆ ਕੇ ਜਦੋਂ ਵੇਖਿਆ ਇਹਦੇ ਦੁਆਲੇ ਸ਼ੇਰ ਹਰਨ ਸਾਰੇ ਬੈਰ ਵਿਰੋਧ ਮੇਟੀ ਖੜੇ ਬੈਠੇ ਹੈ। ਜਦੋਂ ਇਹ ਆਏ ਤੇ ਭੱਜ ਗਏ ਸਾਰੇ। ਉਸ ਵੇਲੇ ਕਹਿਣ ਲੱਗੇ ਬੀਬੀ ਅਸੀਂ ਤੇਰੇ ਦਰਸ਼ਨ ਕਰਨ ਵਾਸਤੇ ਆਏ ਹਾਂ, ਇਹ ਤੈਨੂੰ ਮੱਕਾ ਏਡੀ ਦੂਰੋਂ ਆ ਕੇ ਕਿਉਂ ਜ਼ਿਆਰਤ ਕਰਨ ਵਾਸਤੇ ਆਇਆ ਹੈ? ਉਸ ਵੇਲੇ ਜੀਵਨ ਚਰਿੱਤਰ ਵਿੱਚ ਪੰਡਤ ਹਰੀ ਸਿੰਘ ਜੀ ਨੇ ਲਿਖਿਆ ਹੋਇਆ ਹੈ, ਕਹਿੰਦੇ ਸਿਰ ਕੀ ਸੋਭਾ ਦੂਰ ਕਰ ਚੀਨਿਓ ਆਤਮ ਰਾਮ, 60 ਕੋਸ ਮੱਕਾ ਮਿਲਿਓ ਦੇਖ ਦਇਆ ਕੇ ਕਾਮ। ਇਹਨ ਦਇਆ ਕੀਤੀ, 60 ਕੋਹ ਤੋਂ ਮੱਕਾ ਆ ਕੇ ਵੀ ਜ਼ਿਆਰਤ ਕਰਨ ਵਾਸਤੇ ਆਇਆ ਸੀ। ਫਿਰ ਕਹਿਣ ਲੱਗੇ ਇੱਕ ਬੀਬੀ ਹੋਰ ਪ੍ਰਸ਼ਨ ਹੈ ਸਾਡਾ, ਇਹ ਤੂੰ ਜਦੋਂ ਬੈਠੀ ਤੇਰੇ ਕੋਲੇ ਸ਼ੇਰ ਵੀ ਹਰਨ ਵੀ ਸਾਰੇ ਆਪੋ ਵਿੱਚ ਹੀ ਬੈਰ ਭਾਵ ਛੱਡ ਕੇ ਬੈਠੇ ਐ, ਤੇ ਸਾਡੇ ਆਏ ਤੋਂ ਕਿਉਂ ਚਲੇ ਗਏ? ਇਹਨੂੰ ਪੁੱਛਿਆ ਭਾਈ ਤੁਸੀਂ ਰਹੇ ਕਿੱਥੇ ਸੀ? ਅੱਗੇ ਤਕੀਏ 'ਚ, ਉੱਥੇ ਖਾਧਾ ਕੀ ਸੀ? ਇੱਕ ਗੋਸ਼ਤ। ਫਿਰ ਅੱਗੇ ਗੋਸ਼ਤ ਖਾਣੇ ਹੋ ਤੁਸੀਂ। ਇਹਨਾਂ ਜਾਨਵਰਾਂ ਨੇ ਸੋਚਿਆ ਸਾਡਾ ਮਾਸ ਇਹ ਖਾਣਗੇ, ਭੱਜ ਗਏ। ਮੇਰੇ ਅੰਦਰ ਕਿਸੇ ਦਾ ਵੈਰ ਵਿਰੋਧ ਨਹੀਂ, ਇਸ ਕਰਕੇ ਮੇਰੇ ਦੁਆਲੇ ਵੈਰ ਛੱਡ ਕੇ ਬੈਠੇ ਐ। ਇਹ ਸੁਣ ਕੇ ਉਹਨਾਂ ਪੈਗੰਬਰਾਂ ਨੂੰ ਮੱਥਾ ਟੇਕਿਆ ਇਸ ਬੀਬੀ ਨੂੰ। ਇਹੋ ਜਿਹੇ ਗੁਣ ਹੋਣੇ ਚਾਹੀਦੇ ਆ, ਹਜ਼ੂਰ ਫਰਮਾਉਂਦੇ ਹਨ।
ਪਰ ਕਾ ਬੁਰਾ ਨਾ ਰਾਖੋ ਚੀਤ,
ਇਹ ਭਾਈ ਪਰਾਏ ਦਾ ਬੁਰਾ ਉੱਕਾ ਹੀ ਚਿੱਤ ਵਿੱਚ ਨਾ ਰੱਖੋ, ਵਸਾਓ ਨਾ ਕਿਸੇ ਦੇ ਬੁਰਿਆਈ ਨਾ ਚਿਤਵੋ।
ਤੁਮ ਕੋ ਦੁਖ ਨਹੀਂ ਭਾਈ ਮੀਤ।
ਇਹ ਮੇਰੇ ਭਰਾਵੋ ਅਤੇ ਸੱਜਣ ਜਨੋ ਮਿੱਤਰੋ, ਲੋਕ ਪਰਲੋਕ ਤੁਹਾਨੂੰ ਦੁੱਖ ਨਹੀਂ ਕਦੇ ਹੋਵੇਗਾ।
ਹਰ ਹਰ ਤੰਤ ਮੰਤ ਗੁਰ ਦੀਨਾ।
ਕੋਈ ਮਹਾਰਾਜ ਤੰਤਰ ਦੱਸੋ, ਮੰਤਰ ਦੱਸੋ। ਤੰਤਰ ਹੁੰਦਾ ਤਿੰਨ ਚਾਰ ਚੀਜ਼ਾਂ ਦੀ ਔਸ਼ਧੀਆਂ ਰਲਾ ਦੇਣੀਆਂ ਤੰਤਰ ਹੁੰਦਾ ਹੈ, ਤੇ ਮੰਤਰ ਹੁੰਦਾ ਇਹ ਤੰਤਰ ਵਾਹਿਗੁਰੂ ਮੰਤਰ ਹੈ।
ਚਾਰ ਜੋ ਜਾਪ ਹਨਗੇ, ਵਾਸਦੇਵ ਦਾ ਵਾਵਾ ਮੁੱਢ ਹੈ, ਹਰ ਦਾ ਹਾਹਾ ਮੁੱਢ ਹੈ, ਗੋਬਿੰਦ ਦਾ ਗੱਗਾ ਮੁੱਢ ਹੈ, ਰਾਮ ਦਾ ਰਾਰਾ ਮੁੱਢ ਹੈ। ਇਹ ਚਾਰੇ ਅੱਖਰ ਜਿਹੜੇ ਹਨ, ਚਾਰ ਜਾਪ ਚੌਹਾਂ ਯੁੱਗਾਂ ਦੇ ਬਣੇ ਇਸ ਤੋਂ। ਤੇ ਸਤਿਗੁਰੂ ਨਾਨਕ ਦੇਵ ਜੀ ਨੇ 36 ਯੁੱਗ ਵਿੱਚ ਇਸ ਨੂੰ ਸੱਚੇ ਪਾਤਸ਼ਾਹ ਨੇ ਅਕਾਲ ਸਰੂਪ ਵਿੱਚ ਹੁੰਦਿਆਂ ਹੋਇਆਂ 36 ਯੁੱਗ ਵਰਤਿਓ ਗਵਾਰਾ, ਤਾੜੀ ਲਾਈ ਸਿਰਜਣਹਾਰ ਹੈ, ਧੁੰਦੂਕਾਰ ਨਿਰਾਲੋਂ ਬੈਠਾ ਨਾ ਤਾਂ ਧੁੰਦ ਪਸਾਰਾ ਹੈ। ਉਸ ਵੇਲੇ ਇੱਕ ਇੱਕ ਅੱਖਰ ਦਾ 9-9 ਯੁੱਗ ਜਾਪ ਕੀਤਾ ਸੀ। 36 ਯੁੱਗ ਵਿੱਚ ਇਹ ਵਾਹਿਗੁਰੂ ਮੰਤਰ ਮਹਾਰਾਜ ਜੀ ਨੂੰ ਉਚਾਰਨ ਕੀਤਾ ਹੈ ਤੇ ਸਤਿਗੁਰੂ ਨਾਨਕ ਰੂਪ ਹੋ ਕੇ ਸੰਸਾਰ ਨੂੰ ਬਖਸ਼ਿਆ। ਚੌਹਾਂ ਯੁੱਗਾਂ ਦੇ ਵਿੱਚ ਬ੍ਰਹਮਾ ਨੂੰ ਤਾਂ ਵਾਵੇ ਅੱਖਰ ਤੋਂ ਵਾਸਦੇਵ ਨਾਮ ਹੀ ਦਿੱਤਾ ਹੈ ਅਤੇ ਮਨੂ ਦੇ ਤਾਂ ਹੀ ਹਾਹੇ ਤੋਂ ਹਰ ਸ਼ਬਦ ਦਿੱਤਾ ਹੈ ਤੇ ਬਿਆਸ ਨੂੰ ਗੱਗੇ ਅੱਖਰ ਤੋਂ ਗੋਬਿੰਦ ਜਾਪ ਦਿੱਤਾ ਹੈ, ਸ਼ੰਕਰਾਚਾਰਜ ਨੂੰ ਰਾਰੇ ਅੱਖਰ ਤੋਂ ਰਾਮ ਜਾਪ ਦਿੱਤਾ ਹੈ ਅਤੇ ਸਮੱਗਰ ਜੋ ਜਾਪ ਗੁਰੂ ਸਾਹਿਬ ਜੀ ਨੇ ਆਪ ਅੰਤਰਜਾਮੀ ਆਕਾਰ ਰੂਪ ਚ ਹੁੰਦਿਆਂ ਕੀਤਾ ਹੈ, ਉਹ ਗੁਰਮੰਤਰ ਹੋ ਕੇ ਚੌਹਾਂ ਯੁੱਗਾਂ ਦੇ ਜੀਆਂ ਦੇ ਉਧਾਰ ਕਰਨ ਵਾਸਤੇ ਵਾਹਿਗੁਰੂ ਮੰਤਰ ਬਖਸ਼ਿਆ। ਹਜ਼ੂਰ ਫਰਮਾਉਂਦੇ ਹਨ,
ਹਰ ਹਰ ਤੰਤ ਮੰਤ ਗੁਰ ਦੀਨਾ,
ਇਹ ਤੰਤ ਚਾਰੇ ਜਾਪ ਚੌਹਾਂ ਯੁੱਗਾਂ ਦਾ ਤੰਤਰ ਆਦਿ ਰੂਪ ਹੈ। ਇਹ ਜੋੜੇ ਹੋਏ ਵਾਹਿਗੁਰੂ ਮੰਤਰ ਤੰਤਰ ਹੈ ਅਤੇ ਮੰਤਰ ਜੋ ਹੈ ਮੂਲ ਮੰਤਰ ਹੈ, ਇਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਦੇਣਾ ਕੀਤਾ ਹੈ। ਹਰ ਹਰ ਪਰਮੇਸ਼ਰ ਦਾ ਨਾਮ ਹੀ ਤੰਤਰ ਹੈ, ਤਤ ਸਿਧਾਂਤ ਦੇ ਜਾਣਨ ਵਾਲਾ ਮੰਤਰ ਹੈ, ਸਿਰੋਮਣੀ ਦਿੱਤਾ ਹੈ।
ਇਹੋ ਸੁਖ ਨਾਨਕ ਅਨ ਦਿਨ ਕੀਨਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਵਾਹਿਗੁਰੂ ਮੰਤਰ ਦਾ Simran ਕਰਨਾ, ਮੂਲ ਮੰਤਰ ਦਾ Simran ਕਰਨਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਵਾਹਿਗੁਰੂ, ਇਹ ਰਾਤ ਦਿਨ Simran ਕਰਨ ਦਾ ਸੁੱਖ ਅਸੀਂ ਜਾਣਿਆ, ਜਿਸ ਕਰਕੇ ਵਿਦਿਆ ਰੂਪੀ ਰਾਤ ਮਿਟ ਗਈ ਹੈ, ਬ੍ਰਹਮ ਗਿਆਨ ਰੂਪੀ ਦਿਨ ਦਾ ਸੁੱਖ ਜਾਣ ਲਿਆ ਹੈ।
ਆਸਾ ਮਹੱਲਾ ਪੰਜਵਾ। ਜਿਸ ਨੀਚ ਕਉ ਕੋਈ ਨਾ ਜਾਣੈ,
ਵੇਖੋ ਪਰਮੇਸ਼ਰ ਦਾ ਨਾਮ ਕਿੱਡਾ ਉੱਚਾ ਹੈ।
ਜਿਸ ਨੀਚ ਕਉ ਕੋਈ ਨਾ ਜਾਣੈ।
ਜਿਸ ਨੀਚ ਨੀਵੇਂ ਨੂੰ ਕੋਈ ਵੀ ਨਹੀਂ ਜਾਣਦਾ ਦੁਨੀਆ 'ਚ। ਬਾਲਮੀਕ ਰਾਹ ਮਾਰਨ ਵਾਲਾ ਸੀ ਅਤੇ ਬੈਠਾ ਬਾਲਮੀਕ ਬਟਵਾਰਾ, ਬਾਟੇ ਮਾਨਸ ਮਾਰਦਾ ਬੈਠਾ ਵਾਲਮੀਕ ਬਟਵਾਰਾ। ਬਾਲਮੀਕ ਰਾਹ ਦੇ ਵਿੱਚ ਮਨੁੱਖਾਂ ਨੂੰ ਮਾਰ ਦਿੰਦਾ ਸੀ ਅਤੇ ਇਹ ਇਹਦਾ ਕੰਮ ਸੀ ਹਮੇਸ਼ਾ ਲਈ। ਇੱਕ ਦਿਨ ਇੱਕ ਆਦਮੀ ਨੂੰ ਮਾਰਿਆ, ਉਹਦੀ ਤਲਾਸ਼ੀ ਮਗਰੋਂ ਲਈ ਤੇ ਪੈਸੇ ਦੀਆਂ ਕੌਡਾਂ ਨਿਕਲੀਆਂ ਉਹਦੇ ਪਾਸ। ਉਦਾਸ ਹੋ ਕੇ ਘਰ ਵਿੱਚ ਪੈ ਗਿਆ। ਮਾਂ ਕਹਿਣ ਲੱਗੀ, ਪੁੱਤਰ ਉਦਾਸ ਕਿਉਂ ਹੈ? ਕਹਿਣ ਲੱਗਾ, ਮਾਤਾ ਆਦਮੀ ਦਾ ਖੂਨ ਮੈਂ ਕਰਿਆ ਹੈ ਤੇ ਪੈਸੇ ਦੀਆਂ ਕੌਡਾਂ ਹੀ ਉਹਦੇ ਪਾਸੋਂ ਨਿਕਲੀਆਂ, ਇਸ ਕਰਕੇ ਮੈਂ ਉਪਰਾਮ ਹਾਂ। ਕਹਿੰਦੀ, ਲਿਆ ਕਿੱਥੇ ਆ ਪੈਸੇ ਦੀਆਂ ਕੌਡਾਂ? ਉਹ ਲੈ ਕੇ ਮੱਛੀ ਦੇ ਪੂੰਗਰੇ ਬਹੁਤ ਸਾਰੇ ਨਿੱਕੇ ਨਿੱਕੇ ਲੈ ਆਈ। ਕਹਿੰਦੀ, ਆਹ ਵੇਖ, ਤੂੰ ਇੱਕ ਆਦਮੀ ਤੋਂ ਡਰਦਾ, ਕਿੰਨੇ ਜਾਨਵਰ ਮਾਰੇ ਉਸਨੇ ਇਸ ਪੈਸੇ ਦੀਆਂ ਕੌਡਾਂ ਪਿੱਛੇ। ਫੇਰ ਉੱਠ ਖੜੋਤਾ। ਇੱਧਰ ਰਿਸ਼ੀ ਮਿਲ ਗਏ ਉਸ ਵੇਲੇ। ਰਿਸ਼ੀ ਕਹਿਣ ਲੱਗੇ, ਕਹਿਣ ਲੱਗਾ ਵੀ ਲੀੜੇ ਮੈਨੂੰ ਲਾਹ ਦਿਓ। ਰਿਸ਼ੀ ਕਹਿੰਦੇ ਤੇ ਸਾਡੇ ਭਖਵੇਂ ਲੀੜੇ ਪਾ ਕੇ ਤੂੰ ਕੀ ਕਰੇਂਗਾ? ਕਿ ਮੇਰੀ ਇਸਤਰੀ ਮੇਰੀ ਮਾਂ ਪਾ ਲੂ। ਇਹ ਕਹਿਣ ਲੱਗਾ ਤੂੰ ਜਿਹੜਾ ਪਾਪ ਕਰਦਾ ਹੈ। ਰਿਸ਼ੀਆਂ ਨੇ ਕਿਹਾ ਇਹਦੇ ਜ਼ਿੰਮੇਵਾਰ ਵੀ ਕੋਈ ਬਣਨਗੇ ਕਿ ਨਹੀਂ? ਕਹਿਣ ਲੱਗਾ ਹਾਂ ਜ਼ਿੰਮੇਵਾਰ ਬਣਨਗੇ। ਕਹਿੰਦੇ ਪੁੱਛ ਤਾਂ, ਅਸੀਂ ਜਾਂਦੇ ਨਹੀਂ, ਨਿਸ਼ਚਾ ਕਰ ਅਸੀਂ ਇੱਥੇ ਹੀ ਬੈਠੇ ਹਾਂ। ਪੁੱਛਣ ਵਾਸਤੇ ਘਰ ਵਿੱਚ ਗਿਆ। ਕੋੜਮੜਾ ਚੌਖਨੀਏ ਕੋਈ ਨਾ ਬੇਲੀ ਕਰਦੇ ਝਾੜਾ। ਕੋੜਮਾ ਜਿਹੜਾ ਸੀ ਚਾਰ ਚੁਫੇਰੋਂ ਪੁੱਛਣਾ ਕੀਤਾ। ਇਸਤਰੀ ਨੂੰ ਪੁੱਛਿਆ, ਕਹਿੰਦੀ ਲਾਵਾਂ ਨਾਲ ਤੈਨੂੰ ਵਿਆਹਿਆ, ਤੇਰਾ ਫਰਜ਼ ਹੈ। ਪੁੱਤਰਾਂ ਨੂੰ ਪੁੱਛਿਆ, ਕਹਿਣ ਲੱਗੇ ਤੇਰੇ ਪੈਦਾ ਕੀਤੇ ਹੈ, ਤੇਰਾ ਫਰਜ਼ ਹੈ। ਮਾਂ ਨੂੰ ਪੁੱਛਿਆ, ਤੈਨੂੰ 9 ਮਹੀਨੇ ਗਰਭ 'ਚ ਰੱਖਿਆ, ਤੇਰਾ ਫਰਜ਼ ਹੈ। ਇਉਂ ਸਾਰਿਆਂ ਨੂੰ ਜਵਾਬ ਦੇਤਾ, ਤੇਰੇ ਪਾਪ ਦੇ ਜ਼ਿੰਮੇਵਾਰ ਅਸੀਂ ਕੋਈ ਨਹੀਂ, ਤੇਰਾ ਫਰਜ਼ ਹੈ। ਇਹ ਸੁਣ ਕਰਕੇ ਫਰਜ਼ ਨੂੰ ਢਿੱਲਾ ਜਿਹਾ ਹੋ ਕੇ ਆ ਗਿਆ। ਕਹਿਣ ਲੱਗੇ ਕਿਉਂ ਵੀ ਕੋਈ ਜ਼ਿੰਮੇਵਾਰ ਬਣਿਆ ਕਿ ਨਹੀਂ? ਕਹਿੰਦੇ ਜੀ ਕੋਈ ਨਹੀਂ ਬਣਿਆ। ਫਿਰ ਉਸ ਵੇਲੇ ਇਹਨਾਂ ਰਿਸ਼ੀਆਂ ਨੇ ਵੇਦ ਦੇ ਅੰਦਰ ਚੰਡਾਲ ਦੇ ਤਾਂ ਹੀ ਉਪਦੇਸ਼ ਦੇਣਾ ਮਨ੍ਹਾ ਸੀ, ਪਰ ਇਹਨਾਂ ਨੂੰ ਤਰਸ ਕਰਕੇ ਮਰਾ ਮਰਾ ਦਾ ਉਪਦੇਸ਼ ਦੇ ਦਿੱਤਾ। ਇਹ ਮਰਾ ਮਰਾ ਦਾ ਜਾਪ ਕਰਦਿਆਂ ਕਰਦਿਆਂ ਮਰਾ ਮਰਾ ਰਾਮ ਬਣ ਗਿਆ। ਰਾਮ ਜਾਪ ਕਰਦਿਆਂ ਵਾਲਮੀਕ ਨੂੰ 12 ਸਾਲ ਹੋ ਗਏ। ਫਿਰ ਰਿਸ਼ੀਆਂ ਨੇ ਆ ਕੇ ਇਹਨੂੰ ਉਪਦੇਸ਼ ਦਿੱਤਾ ਕਿ ਤੂੰ ਬ੍ਰਹਮ ਗਿਆਨ ਦਾ ਹੁਣ ਅਧਿਕਾਰੀ ਹੈ। ਇਹ ਵਾਲਮੀਕ ਏਡਾ ਵੱਡਾ ਦੁਆਪਰ ਤੱਕ ਹੋਇਆ। ਫਿਰ ਜਦੋਂ ਕ੍ਰਿਸ਼ਨ ਭਗਵਾਨ ਜੀ ਨੇ ਪਾਂਡਵਾਂ ਦਾ ਜੱਗ ਕਰਾਇਆ ਹੈ, ਉਸ ਵੇਲੇ ਚਰਨ ਧੋਣ ਦੀ ਸੇਵਾ ਲਈ ਸੀ। ਉਸ ਵੇਲੇ ਸਾਧ ਸੰਗਤ ਜੀ ਜਿੰਨਾ ਚਿਰ ਇਹ ਪਾਂਡਵਾਂ ਦੇ ਜੱਗ ਵਿੱਚ ਨਹੀਂ ਸੀ ਆਇਆ, ਓਨਾ ਚਿਰ ਜੱਗ ਸੰਪੂਰਨ ਨਹੀਂ ਸੀ ਹੋਇਆ। ਉਸ ਵਕਤ ਸਾਧ ਸੰਗਤ ਜੀ ਜੱਗ ਸੰਪੂਰਨ ਕਰਨ ਵਾਸਤੇ ਪੰਜੇ ਭਰਾ ਗਏ ਤੇ ਕਿਹਾ ਵੀ ਤੁਸੀਂ 100 ਸਮੇਤ ਜੱਗ ਦਾ ਫਲ ਮੈਨੂੰ ਦਿਓ ਤੇ ਤਾਂ ਚੱਲੂ। ਉਹ ਕਹਿਣ ਲੱਗੇ ਮਹਾਰਾਜ ਸਾਥੋਂ ਤਾਂ ਇੱਕ ਸਮੇਤ ਜੱਗ ਦਾ ਨਹੀਂ ਪੂਰਾ ਹੁੰਦਾ, 100 ਸਮੇਤ ਦਾ ਅਸੀਂ ਕਿੱਥੋਂ ਫਲ ਦਈਏ? ਫਿਰ ਦ੍ਰੋਪਦਾ ਕਹਿਣ ਲੱਗੀ ਜੀ ਮੈਂ ਲਿਆਉਣੀ ਹੈ। ਦ੍ਰੋਪਦਾ ਗਈ, ਜਾ ਕੇ ਕਹਿਣ ਲੱਗੀ ਮਹਾਰਾਜ ਚਲੋ ਦਰਸ਼ਨ ਦਿਓ। ਕਹਿੰਦੇ ਬੀਬੀ 100 ਸਮੇਤ ਜੱਗ ਦਾ ਫਲ ਦਿਓ ਤਾਂ ਚੱਲਾਂਗਾ। ਉਹ ਕਹਿਣ ਲੱਗੀ ਵੇਖੋ ਜੀ ਪੁਸਤਕਾਂ 'ਚ ਲਿਖਿਆ ਹੋਇਆ ਹੈ, ਵਿਧਵਤ ਜੱਗ ਕਰਤ ਸਦਾ ਜੇਦ ਜੁਦਮ ਗੋਤ, ਸਾਧ ਨਿਗਦ ਚੱਲ ਜਾਤੀ ਸੋ ਭਗ ਪਗ ਪਗ ਹੋਤ। ਕਹਿੰਦੇ ਜਿਹੜੇ ਉੱਤਮ ਗੋਤ ਵਾਲੇ ਸਾਰਸਵਤ ਬ੍ਰਾਹਮਣ ਜੱਗ ਕਰਨ, ਉਹ ਸਾਧਾਂ ਦੇ ਕੋਲੇ ਜਾਈਏ, ਇੱਕ ਇੱਕ ਪੈਰ ਤੇ ਅਸ਼ਵਮੇਧ ਜੱਗ ਦਾ ਫਲ ਹੁੰਦਾ ਹੈ। 100 ਕਦਮ ਜੇ ਚੱਲ ਕੇ ਆਈ ਓਨਾ ਤੁਸੀਂ ਫਲ ਰੱਖ ਲਓ, ਬਾਕੀ ਮੇਰੇ ਕੋਲ ਰਹਿੰਦੇ ਚਲੋ। ਉੱਠ ਕੇ ਰਿਸ਼ੀ ਚੱਲ ਪਿਆ। ਜਿਸ ਵਕਤ ਰਿਸ਼ੀ ਚੱਲਿਆ ਉਸ ਵੇਲੇ ਪਾਂਡਵਾਂ ਦੇ ਆ ਗਿਆ ਕ੍ਰਿਸ਼ਨ ਭਗਵਾਨ ਜੀ ਨੇ ਸਵਾਨ ਸਤਰ ਆਜ਼ਾਦ ਸਭ ਕੇ ਕ੍ਰਿਸ਼ਨ ਲਾਵੇ ਹੇਤ, ਜਿਹੜਾ ਕੁੱਤਿਆਂ ਦੇ ਦੁਸ਼ਮਣ ਪੱਤਲਾਂ ਜੂਠੀਆਂ ਖਾਣ ਵਾਲੇ, ਕ੍ਰਿਸ਼ਨ ਜੀ ਨੇ ਇਹਦੇ ਚਰਨ ਧੋਤੇ, ਚਰਨ ਧੋ ਕੇ ਬਿਠਾਇਆ। ਫਿਰ ਇਹ ਸਾਰਾ ਦ੍ਰੋਪਦਾ ਨੂੰ ਭੋਜਨ ਪਰੋਸਿਆ। ਜਦੋਂ ਪਰੋਸਿਆ ਤੇ ਸਾਰੀਆਂ ਚੀਜ਼ਾਂ ਮਿੱਠੀਆਂ ਖੱਟੀਆਂ ਸਾਰੀਆਂ ਇਕੱਠੀਆਂ ਰਲਾ ਲਈਆਂ।
ਇਹ ਦ੍ਰੋਪਦਾ ਕਹਿੰਦੀ ਉਹ ਇਹ ਨੀਚ ਹੀ ਰਿਹਾ ਨਾ, ਇਹਨੂੰ ਪਤਾ ਨਹੀਂ ਭੋਜਨਾਂ ਦੇ ਸਵਾਦ ਲੈਣ ਦਾ। ਉਸ ਵਕਤ ਦ੍ਰੋਪਦਾ ਨੇ ਜੋ ਨਫ਼ਰਤ ਕੀਤੀ, ਕ੍ਰਿਸ਼ਨ ਜੀ ਨੂੰ ਪੁੱਛ ਲਿਆ, ਕਹਿਣ ਲੱਗੇ ਹੇ ਰਿਸ਼ੀ, ਇਹ ਸਾਰੇ ਭੋਜਨ ਇਕੱਠੇ ਕਿਉਂ ਕਰ ਦਿੱਤੇ? ਕਹਿਣ ਲੱਗੇ ਭੋਜਨ ਜੀ ਇਕੱਠੇ ਤਾਂ ਕੀਤੇ ਹੈ, ਮੈਂ ਸੋਚਿਆ ਵੀ ਤੁਹਾਡੇ ਮਿੱਠਾ ਖਾਣ ਦੀ ਰੁਚੀ ਨਾ ਹੋਈ, ਜੇ ਖੱਟਾ ਖਾਣ ਦੀ ਰੁਚੀ ਹੋਈ, ਜੇ ਖੱਟਾ ਨਾ ਖਾਣ ਦੀ ਰੁਚੀ ਹੋਈ ਤੇ ਦਾਲ ਖਾਣ ਦੀ ਰੁਚੀ, ਮੈਂ ਕਿਹਾ ਸਾਰੇ ਇਕੱਠੇ ਕਰ ਲੈਂਦੇ ਹਾਂ, ਸਾਰਿਆਂ ਦੇ ਇਕੱਠਿਆਂ ਦਾ ਭੋਗ ਲਗਾ ਦਿੰਦੇ ਹਾਂ, ਜੋ ਆਪ ਨੂੰ ਅਨੁਕੂਲ ਹੋਵੇਗਾ ਵਰਤ ਲਿਓ। ਇਹ ਜਦੋਂ ਕ੍ਰਿਸ਼ਨ ਜੀ ਨੇ ਕਿਹਾ, ਫਿਰ ਦ੍ਰੋਪਦੀ ਦੀ ਸ਼ੰਕਾ ਮਿਟ ਗਈ। ਉਸ ਵੇਲੇ ਸਾਧ ਸੰਗਤ ਜੀ ਫਿਰ ਸ਼ੰਖ ਵੱਜਿਆ ਇਹਨਾਂ ਦੇ ਪਾਂਡਵਾਂ ਦਾ ਜਿਹੜਾ ਸੰਪੂਰਨ ਜੱਗ ਦਾ। ਇਸ ਪ੍ਰਕਾਰ ਜੱਗ ਸੰਪੂਰਨ ਜਿਸ ਨੀਚ ਨੂੰ ਕੋਈ ਵੀ ਨਹੀਂ ਸੀ ਜਾਣਦਾ, ਜਿਹੜਾ ਰਾਹ ਮਾਰ ਸੀ ਬਾਲਮੀਕ।
ਨਾਮ ਜਪਤ ਉਹ ਚਹੁ ਕੁੰਟ ਮਾਨੈ।
ਵੇਖ ਲਓ, ਨਾਮ ਦੇ ਜਪਣੇ ਕਰਕੇ ਚਹੁੰ ਕੁੰਟਾਂ 'ਚ ਮੰਨਿਆ ਗਿਆ। ਕ੍ਰਿਸ਼ਨ ਜੀ ਨੇ ਚਰਨ ਜੱਗ ਵਿੱਚ ਸੰਪੂਰਨ ਕਰਨ ਵਾਸਤੇ ਧੋਣਾ ਕੀਤੇ ਇਹਦੇ ਪੈਰ। ਏਡਾ ਵੱਡਾ ਮਹੱਤਵ ਹੈ ਪਰਮੇਸ਼ਰ ਦੇ ਨਾਮ ਦਾ, ਜਿਸ ਨੀਚ ਭੀਲਣੀ ਨੂੰ ਕੋਈ ਨਹੀਂ ਸੀ ਜਾਣਦਾ। ਨਾਮ ਜਪਣੇ ਕਰਕੇ ਰਾਮਚੰਦਰ ਜੀ ਨੇ ਬੇਰ ਜਿਹੜੇ ਮੂੰਹ ਨਾਲ ਪੋਲੇ ਕੀਤੇ ਹੋਏ ਖਾਣਾ ਕੀਤੇ। ਮਾਤਾ ਕੌਸ਼ਲਿਆ ਨੂੰ ਪੁੱਛਿਆ ਕਿ ਇਹ ਪੁੱਤਰ, ਮੈਂ ਸੁਣਿਆ ਕਿ ਭੀਲਣੀ ਦੇ ਬੇਰ ਖਾਧੇ। ਕਹਿੰਦੇ ਹਾਂ ਮਾਤਾ ਜੀ, ਕਰੜੇ ਬੇਰ ਸਨ, ਅਸੀਂ ਕਿਹਾ ਮੂੰਹ ਨਾਲ ਪੋਲੇ ਕਰਕੇ ਦੇ। ਸੁਣ ਕੇ ਕੌਸ਼ਲਿਆ ਚੁੱਪ ਹੋ ਗਈ। ਇਸ ਪ੍ਰਕਾਰ ਸਾਧ ਸੰਗਤ ਜੀ ਫੇਰ ਜਿਸ ਭੀਲਣੀ ਨੂੰ ਰਿਸ਼ੀ ਦੁਰਕਾਰਦੇ ਰਹਿੰਦੇ ਸੀ, ਇਹਦੇ ਚਰਨ ਧੋ ਕੇ ਜਦੋਂ ਪੰਪਾ ਸਰਜ ਪਾਏ ਸੀ ਤਾਂ ਕੂਰੇ ਹਟੇ ਸੀ। ਲక్ష్ਮਣ ਦਾ ਇਸ਼ਨਾਨ ਕਰਾਇਆ ਸੀ, ਸਾਰੇ ਰਿਸ਼ੀਆਂ ਦੇ ਚਰਨ ਧੋ ਕੇ ਪਾਏ ਸੀ, ਫਿਰ ਵੀ ਪੰਪਾ ਸਰ ਠੀਕ ਨਹੀਂ ਸੀ ਹੋਇਆ। ਭੀਲਣੀ ਦੇ ਚਰਨ ਧੋ ਕੇ ਪਾਉਣ ਤੋਂ ਪਵਿੱਤਰ ਹੋਇਆ ਸੀ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਜਿਸ ਨੀਚ ਕਉ ਕੋਈ ਨਾ ਜਾਣੈ।
ਜਿਸ ਨੀਚ ਦੇ ਤਾਈਂ ਕੋਈ ਵੀ ਨਹੀਂ ਜਾਣਦਾ ਦੁਨੀਆ 'ਚ,
ਨਾਮ ਜਪਤ ਉਹ ਚਹੁ ਕੁੰਟ ਮਾਨੈ।
ਉਹ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਚਹੁੰ ਕੁੰਟਾਂ 'ਚ ਮੰਨੇ ਗਏ। ਇਵੇਂ ਰਵਿਦਾਸ ਭਗਤ ਜੀ ਨੂੰ ਕੌਣ ਜਾਣਦਾ ਸੀ? ਸੋ ਇਸ ਪ੍ਰਕਾਰ ਪੌਣਾ ਗੰਢੇ ਰਾਹ ਵਿੱਚ ਕੁਲਾ ਧਰਮ ਸਹੇਤਾ ਅਤੇ ਇਸ ਪ੍ਰਕਾਰ ਪਰਮੇਸ਼ਰ ਦਾ Simran ਕਰਨੇ ਕਰਕੇ ਰਵਿਦਾਸ ਭਗਤ ਨੂੰ ਵੀ ਨਾਮ ਦੇ ਜਪਣੇ ਕਰਕੇ ਚਹੁੰ ਕੁੰਟਾਂ ਦੇ ਲੋਕਾਂ ਨੂੰ ਮੰਨਣਾ ਪਿਆ। ਸਾਰੇ ਖੱਤਰੀ ਬ੍ਰਾਹਮਣ ਜਿੰਨੇ ਸੀਗੇ, ਸਾਰਿਆਂ ਨੇ ਰਵਿਦਾਸ ਜੀ ਦੇ ਪਾਸ ਆ ਕੇ ਉਸ ਵੇਲੇ ਇਹਨਾਂ ਰਵਿਦਾਸ ਜੀ ਦੇ ਚਰਨਾਂ ਨੂੰ ਧੋਤਾ ਤੇ ਅਬ ਵਿਪਰ ਪ੍ਰਧਾਨ ਤੇ ਕਰੇ ਡੰਡੌਤਨ ਤਨੇ ਰਵਿਦਾਸ ਦਾਸਾਨ ਦਾਸਾ। ਕਹਿੰਦਾ ਮੈਂ ਤਾਂ ਚਮਿਆਰਾਂ ਦਾ ਪੁੱਤਰ ਹਾਂ, ਤੁਸੀਂ ਹੇ ਬ੍ਰਾਹਮਣੋ ਗੁਜਰਾਤੀ ਹੋ, ਮੈਨੂੰ ਕਿਉਂ ਮੱਥਾ ਟੇਕਦੇ ਹੋ? ਪਰਮੇਸ਼ਰ ਦੇ ਨਾਮ ਦੀ ਐਡੀ ਵੱਡੀ ਵਡਿਆਈ ਹੈ, ਜਿਸ ਨੀਵੀਂ ਜਾਤ ਵਾਲੇ ਨੂੰ ਕੋਈ ਵੀ ਨਹੀਂ ਜਾਣਦਾ ਹੈ।
ਨਾਮ ਜਪਤ ਉਹ ਚਹੁ ਕੁੰਟ ਮਾਨੈ।
ਉਹ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਚੌਹਾਂ ਕੁੰਟਾਂ 'ਚ ਮੰਨਿਆ ਜਾਂਦਾ, ਉੱਤਰ ਦੱਖਣ ਪੂਰਬ ਪੱਛਮ ਵਿੱਚ।
ਦਰਸ਼ਨ ਮੰਗੋ ਦੇ ਪਿਆਰੇ।
ਹੇ ਪਰਮੇਸ਼ਰ, ਅਸੀਂ ਆਪਦੇ ਪਾਸੋਂ ਦਰਸ਼ਨ ਮੰਗਦੇ ਹਾਂ, ਕਿਰਪਾ ਕਰਕੇ ਆਪਦੇ ਦਰਸ਼ਨ ਬਖਸ਼ੋ।
ਤੁਮਰੀ ਸੇਵਾ ਕੌਣ ਕੌਣ ਨਾ ਤਾਰੇ।
ਹੇ ਅੰਤਰਯਾਮੀ, ਆਪਦੀ ਸੇਵਾ ਭਗਤੀ ਕਰਕੇ ਕਿਹੜੇ ਕਿਹੜੇ ਨੂੰ ਤਾਰੇ, ਸਭ ਤਾਰ ਦਿੱਤੇ ਆਪਦੀ ਭਗਤੀ ਨੇ।
ਰਹਾਉ। ਜਾ ਕੈ ਨਿਕਟ ਨਾ ਆਵੈ ਕੋਈ।
ਜਿਨ੍ਹਾਂ ਦੇ ਕੋਲੇ ਕੋਈ ਵੀ ਨਹੀਂ ਸੀ ਆਉਂਦਾ ਹੁੰਦਾ।
ਸਗਲ ਸ੍ਰਿਸ਼ਟ ਉਆ ਕੇ ਚਰਨ ਮਲ ਧੋਈ।
ਜਦੋਂ ਸਤਿਗੁਰੂ ਨਾਨਕ ਦੇਵ ਜੀ ਦੀਪਾਲਪੁਰ 'ਚ ਗਏ ਆ, ਸਾਧ ਸੰਗਤ ਜੀ ਕੋਹੜੀ ਸੀ ਸਾਧ, ਅਤੇ ਮਹਾਰਾਜ ਨੂੰ ਬੈਠਣ ਦਾ ਦੀਪਾਲਪੁਰ ਦੇ ਲੋਕਾਂ ਨੂੰ ਜਿੱਥੇ ਬੈਠਣ ਮਹਾਰਾਜ ਨੂੰ ਕਹਿਣ ਕਿ ਇੱਥੇ ਨਾ ਜੀ ਬੈਠੋ, ਕਿਉਂ ਗੁਰੂ ਸਾਹਿਬ ਨੂੰ ਟਿਕਣ ਨਾ ਦਿੱਤਾ। ਇੰਨੇ ਲੋਕ ਤਮਾਸ਼ਬੀਨ ਇਕੱਠੇ ਹੋਏ। ਸਤਿਗੁਰੂ ਮਹਾਰਾਜ ਸਾਹਿਬ ਫਿਰ ਪਿੰਡ ਤੋਂ ਬਾਹਰ ਜਾ ਕੇ ਜਿੱਥੇ ਕੋਹੜੀ ਦੀ ਝੁੱਗੀ ਸੀ ਉਹਦੇ ਸਾਹਮਣੇ ਜਾ ਕੇ ਬੈਠ ਗਏ। ਜਦੋਂ ਬੈਠੇ ਇਹ ਦਰਸ਼ਨ ਕਰਕੇ ਇਹਨੂੰ ਸ਼ਾਂਤੀ ਆ ਗਈ। ਜਦੋਂ ਗੁਰੂ ਸਾਹਿਬ ਦੇ ਦਰਸ਼ਨ ਹੋਣੋਂ ਹਟ ਗਿਆ, ਉਸ ਵੇਲੇ ਹਨੇਰੇ 'ਚ ਇਹ ਬਹੁਤ ਫਿਰ ਪੀੜਾ ਦੇ 'ਚ ਰੋਣ ਲੱਗਾ। ਮਹਾਰਾਜ ਨੇ ਕਿਹਾ, ਮਰਦਾਨਿਆਂ ਰਬਾਬ ਵਜਾ, ਬਾਣੀ ਆਈ ਹੈ। ਹਜ਼ੂਰ ਨੇ ਉਸ ਵੇਲੇ ਬਾਣੀ ਪੜ੍ਹੀ, ਜੀਵ ਤਪਤ ਹੈ ਬਾਰੋ ਬਾਰ, ਤਪ ਤਪ ਖਵੇ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਦਿਲ ਲਾਏ। ਇਹ ਵਾਕ ਕਹਿਣ ਨਾਲ ਇਹਦਾ ਕੋਹੜ ਮੇਟਤਾ ਸੱਚੇ ਪਾਤਸ਼ਾਹ। ਕੋਹੜੀ ਰਾਜੀ ਹੋ ਗਿਆ, ਕਹਿਣ ਲੱਗਾ, ਮਹਾਰਾਜ ਮੇਰੇ ਤਾਂ ਪੰਛੀ ਵੀ ਕੋਲੋਂ ਆਉਣ ਤੋਂ ਸੰਕੋਚਦੇ ਸਨ, ਮੈਂ ਤਾਂ ਬੜਾ ਦੁਖੀ ਰਹਿੰਦਾ ਸੀ। ਹੇ ਕਰਤਾਰ ਦਾ ਰੂਪ ਗੁਰੂ ਨਾਨਕ, ਤੁਸੀਂ ਮੇਰੇ ਉਧਾਰ ਕਰਨ ਵਾਸਤੇ ਆਏ ਹੋ। ਉਸ ਵੇਲੇ ਦੀਪਾਲਪੁਰ ਦੇ ਲੋਕਾਂ ਨੂੰ ਪਤਾ ਲੱਗਾ, ਸਾਰੇ ਚਰਨੀ ਮਹਾਰਾਜ ਦੇ ਆ ਪਏ, ਭੁੱਲ ਬਖਸ਼ਾਈ। ਮਹਾਰਾਜ ਨੇ ਕਿਹਾ ਵੀ ਹੁਣ ਇੱਥੇ ਧਰਮਸ਼ਾਲਾ ਰਚੋ ਤੇ ਇਹ ਜਿਹੜਾ ਫਕੀਰ ਹੈ ਇਹਨੂੰ ਧਰਮਸ਼ਾਲਾ ਦਾ ਭਾਈ ਬਣਾਓ, ਇਹ ਤੋਂ ਉਪਦੇਸ਼ ਲਿਆ ਕਰੋ। ਇਸ ਪ੍ਰਕਾਰ ਦੀਪਾਲਪੁਰ ਦੇ ਲੋਕਾਂ ਨੇ ਫਿਰ ਮਿੰਟਗੋਮਰੀ ਦੇ ਜ਼ਿਲ੍ਹੇ 'ਚ ਹੈ ਗੁਰਦੁਆਰਾ ਸਾਹਿਬ, ਜਿੱਥੇ ਮਹਾਰਾਜ ਬੈਠੇ ਸੀ ਉੱਥੇ ਬਣਾਇਆ। ਤੇ ਜਿੱਥੇ ਕੋਹੜੀ ਦੀ ਝੁੱਗੀ ਸੀ ਪਿੰਡ ਉੱਥੋਂ ਉਜੜ ਕੇ, ਜਿੱਥੇ ਮਹਾਰਾਜ ਨੂੰ ਬੈਠਣ ਨਹੀਂ ਦਿੰਦੇ, ਉੱਥੋਂ ਉਜੜ ਕੇ ਉੱਥੇ ਪਿੰਡ ਵਸਿਆ ਹੈ। ਹਜ਼ੂਰ ਫਰਮਾਉਂਦੇ ਹਨ,
ਜਾ ਕੈ ਨਿਕਟ ਨਾ ਆਵੈ ਕੋਈ।
ਦੇਖ ਲਓ ਜਿਸ ਕੋਹੜੀ ਦੇ ਨੇੜੇ ਨਹੀਂ ਸੀ ਕੋਈ ਆਉਂਦਾ,
ਸਗਲ ਸ੍ਰਿਸ਼ਟ ਉਆ ਕੇ ਚਰਨ ਮਲ ਧੋਈ।
ਸਾਰੇ ਸੀ ਦੇ ਲੋਕ ਉਹਦੇ ਚਰਨ ਮਲ ਮਲ ਕੇ ਧੋਣ ਲੱਗ ਗਏ। ਏਡੀ ਵੱਡੀ ਦਾਤ ਨੂੰ ਉਸ ਨੂੰ ਪਾ ਲਿਆ।
ਜੋ
ਇਸੇ ਪ੍ਰਕਾਰ ਪ੍ਰੇਮਾ ਕੁਸ਼ਤੀ ਸੀ, ਤੀਜੇ ਪਾਤਸ਼ਾਹ ਦੇ ਇਸ਼ਨਾਨ ਦੇ ਜਲ ਨਾਲ ਰਾਜੀ ਕਰਕੇ ਮਥੋ ਦੇ ਨਾਲ ਸੀਹੇ ਦੀ ਪੁੱਤੀ ਆਨੰਦ ਪੜ੍ਹਾ ਕੇ ਸੱਚੇ ਪਾਤਸ਼ਾਹ ਨੇ ਕਲਿਆਣ ਦਿੱਤੀ, ਪੂਜਨੀਕ ਬਣਾਤਾ, 22 ਮੰਜੀਆਂ ਦੇ ਕੇ ਸਾਰੀ ਸੀ ਜੀ ਚਰਨ ਧੋਣ ਲੱਗ ਗਈ ਉਹਨਾਂ ਦੇ।
ਪ੍ਰਾਨੀ ਕਾਹੂ ਨਾ ਆਵਤ ਕਾਮ।
ਜਿਹੜੇ ਪ੍ਰਾਣਾ ਧਾਰੀ ਜੀਵ ਕਿਸੇ ਵੀ ਕੰਮ 'ਚ ਨਹੀਂ ਆਉਂਦੇ, ਨਿਕੰਮੇ ਸਮਝੇ ਜਾਂਦੇ ਹਨ।
ਸੰਤ ਪ੍ਰਸਾਦ ਤਾ ਕੋ ਜਪੀਐ ਨਾਮ।
ਜੇ ਸੰਤਾਂ ਮਹਾਂਪੁਰਖਾਂ ਦੀ ਕਿਰਪਾ ਹੋ ਜੇ, ਉਹਦਾ ਦੁਨੀਆ ਨਾਮ ਜਪਣ ਲੱਗ ਜਾਂਦੀ ਹੈ।
ਸਾਧ ਸੰਗ ਮਨ ਸੋਵਤ ਜਾਗੇ,
ਇਹਨਾਂ ਭਾਈ ਸਾਧ ਸੰਗਤ ਚ ਮਿਲ ਕੇ ਜਦੋਂ ਮਨ ਸੁੱਤਾ ਹੋਇਆ ਵਿਦਿਆ ਨੀਂਦ ਤੋਂ ਜਾਗ ਪੈਂਦਾ ਗਿਆਨ ਅਵਸਥਾ 'ਚ,
ਸਭ ਪ੍ਰਭ ਨਾਨਕ ਮੀਠੇ ਲਾਗੇ।
ਤਾਂ ਉਦੋਂ ਸਤਿਗੁਰੂ ਜੀ ਕਹਿੰਦੇ ਨੇ ਵਾਹਿਗੁਰੂ ਪਿਆਰਾ ਲੱਗਣ ਲੱਗ ਜਾਂਦਾ ਹੈ। ਮਨ ਜਾਗੋ ਕੀ ਹੈ ਨਿਸ਼ਾਨੀ, ਲਗੇ ਪਰੋ ਸ੍ਰੀ Gurbani. ਸਤਵੇਂ ਪਾਤਸ਼ਾਹ ਨੇ ਕਿਹਾ ਗੁਰੂ ਸਾਹਿਬ ਦੀ ਬਾਣੀ ਪਿਆਰੀ ਲੱਗਣ ਲੱਗ ਜਾਂਦੀ ਹੈ। ਜਦੋਂ ਮਨ ਜਾਗ ਪੈਂਦਾ ਸਾਧ ਸੰਗਤ 'ਚ, ਉਦੋਂ ਵਾਹਿਗੁਰੂ ਪਿਆਰਾ ਮਿੱਠਾ ਲੱਗਣ ਲੱਗ ਜਾਂਦਾ ਸਭ ਦੇ ਤਾਈਂ।
ਆਸਾ ਮਹੱਲਾ ਪੰਜਵਾ। ਏਕੋ ਏਕੀ ਨੈਣ ਨਿਹਾਰੋ,
ਇਹ ਭਾਈ ਇੱਕੋ ਹੀ ਸਰਗੁਣ ਸਰੂਪ ਹੈ, ਇੱਕੋ ਹੀ ਨਿਰਗੁਣ ਸਰੂਪ ਹੈ, ਇੱਕੋ ਹੀ ਇਸ ਲੋਕ ਵਿੱਚ ਹੈ, ਇੱਕੋ ਹੀ ਪਰਲੋਕ ਵਿੱਚ ਹੈ, ਇੱਕੋ ਹੀ ਮਨ ਵਿੱਚ ਹੈ, ਇੱਕੋ ਹੀ ਸੰਸਾਰ ਵਿੱਚ ਹੈ। ਉਹ ਨੇਤਰਾਂ ਨਾਲ ਵੇਖਣਾ ਕਰੋ, ਮਨ ਬੁੱਧ ਰੂਪੀ ਨੇਤਰਾਂ ਨਾਲ, ਵਿਰਾਗ ਵੇਕ ਰੂਪੀ ਨੇਤਰਾਂ ਨਾਲ, ਪਰੋਖ ਪਰੋਖ ਗਿਆਨ ਰੂਪੀ ਨੇਤਰਾਂ ਨਾਲ, ਸੁਰਤੀ ਸਿਮਰਤੀ ਰੂਪ ਨੇਤਰਾਂ ਨਾਲ।
ਸਦਾ ਸਦਾ ਹਰ ਨਾਮ ਸਮਾਰੋ।
ਸਦਾ ਸਦਾ ਪਰਮੇਸ਼ਰ ਦੇ ਨਾਮ ਨੂੰ ਭਾਈ ਸਮਾਰਨਾ ਕਰੋ, ਯਾਦ ਕਰੋ।
ਰਾਮ ਰਾਮਾ ਰਾਮਾ ਗੁਣ ਗਾਵੋ,
ਰਾਮ ਰਾਮਾ ਰਾਮਾ ਗੁਣ ਗਾਵੋ। ਰਾਮ ਜੋ ਰਾਮਾ ਰਮਿਆ ਹੋਇਆ ਹੈ, ਰਾਮਾ ਹੇ ਭਾਈ ਉਸ ਰਮੇ ਹੋਏ ਰਾਮ ਦੇ ਗੁਣਾਂ ਨੂੰ ਗਾਉਣਾ ਕਰੋ। ਰਾਮਾ ਮਾਇਆ ਦਾ ਪਤੀ ਜੋ ਰਾਮ ਹੈ ਰਮਿਆ ਹੋਇਆ, ਰਾਮਾ ਹੇ ਭਾਈ ਉਸ ਦੇ ਗੁਣਾਂ ਨੂੰ ਗਾਉਣਾ ਕਰੋ।
ਸੰਤ ਪ੍ਰਤਾਪ ਸਾਧ ਕਾ ਸੰਗੇ,
ਇਹ ਤੋਂ ਸੰਤ ਪ੍ਰਤਾਪ ਸਾਹਿਬ ਕਹਿ ਸੰਗੇ, ਸੰਤ ਜਿਹੜੇ ਪ੍ਰਤਾਪ ਵਾਲੇ ਹਨ, ਜਿਨ੍ਹਾਂ ਦਾ ਪ੍ਰਤਾਪ ਸਾਰੀ ਦੁਨੀਆ ਤੇ ਛਾਇਆ ਵਾ, ਇੰਨੇ ਗੁਣ ਆ, ਇੰਨੀਆਂ ਵਡਿਆਈਆਂ ਜਿਨ੍ਹਾਂ ਵਿੱਚ। ਸੰਤ ਜਿਹੜੇ ਤਾਪਾਂ ਤੋਂ ਪਰੇ ਹੋਏ ਹੈ, ਆਦਿ ਵਿਆਧੀ ਉਪਾਧੀ ਇਹਨਾਂ ਤਾਪਾਂ ਤੋਂ ਪਰੇ ਹੋਏ ਹੈ, ਉਹਨਾਂ ਸ੍ਰੇਸ਼ਟ ਮਹਾਂਪੁਰਖਾਂ ਦੀ ਸੰਗਤ ਕਰਕੇ
ਹਰ ਹਰ ਨਾਮ ਧਿਆਵੋ ਰੇ।
ਉਹ ਭਾਈ ਹਰੀ ਦਾ ਜੋ ਹਰ ਹਰ ਨਾਮ ਨੂੰ ਧਿਆਨਾ ਕਰੋ। ਸ੍ਰੇਸ਼ਟ ਜੋ ਸੰਤ ਤਾਪਾਂ ਤੋਂ ਪਰੇ ਹੋਏ ਪ੍ਰਤਾਪ ਵਾਲੇ, ਉਹਨਾਂ ਸ੍ਰੇਸ਼ਟ ਪੁਰਖਾਂ ਦੀ ਸੰਗਤ ਕਰਕੇ ਪਰਮੇਸ਼ਰ ਦੇ ਨਾਮ ਨੂੰ ਧਿਆਨਾ ਕਰੋ ਹੇ ਭਾਈ।
ਰਹਾਉ। ਸਗਲ ਸਮਗਰੀ ਜਾ ਕਾ ਸੂਤ ਪਰੋਈ,
ਸਾਰੀ ਸਮੱਗਰੀ ਇਹ ਜਿੰਨਾ ਸੰਦਾਰ ਪਦਾਰਥਾਂ ਦਾ ਜਿਹਦੇ ਚੇਤਨ ਸੱਤਾ ਰੂਪੀ ਸੂਤ ਵਿੱਚ, ਹੁਕਮ ਰੂਪੀ ਸੂਤ ਵਿੱਚ ਪਰੋਤੀ ਹੋਈ ਹੈ,
ਘਟ ਘਟ ਅੰਤਰ ਰਵਿਆ ਸੋਈ।
ਉਹ ਸਾਰੇ ਕਥਾਂ ਵਿੱਚ ਰਸ ਹੋਇਆ ਵਿਆਪਕਾ ਮਿਲਿਆ ਹੋਇਆ ਹੈ ਭਾਈ ਸੋਈ ਪਰਮੇਸ਼ਰ।
ਓਪਤ ਪਰਲਉ ਸਿਨ ਮਹਿ ਕਰਤਾ,
ਇੱਕ ਛਿਣ ਵਿੱਚ ਹੀ ਅੱਖ ਦੇ ਖੋਲ੍ਹਣ ਵਿੱਚ ਉਤਪਤੀ ਕਰ ਲੈਂਦਾ, ਪਾਲਣ ਕਰਨ ਦਾ ਪੈਦਾ ਹੋਈ ਦੀ।
ਆਪ ਅਲੇਪਾ ਨਿਰਗੁਣ ਰਹਤਾ।
ਆਪ ਨਿਰਲੇਪ ਹੈ, ਉਹਨੂੰ ਪਾਪ ਪੁੰਨ ਨਹੀਂ ਲੱਗਦਾ, ਨਿਰਾਕਾਰ ਰਹਿੰਦਾ, ਤਿੰਨਾਂ ਗੁਣਾਂ ਤੋਂ ਅਤੀਤ ਰਹਿੰਦਾ ਹੈ।
ਕਰਨ ਕਰਾਵਨ ਅੰਤਰ ਜਾਮੀ,
ਉਹ ਪੁੱਤ ਪਰਲੋ ਤਤ ਹੋਇਆ ਜੋ ਗਿਆਨ ਕਰਕੇ ਸੰਸਾਰ ਉਹਦੀ ਗਿਆਨ ਕਰਕੇ ਪਰਲੋ ਛਿੰਤੀ ਕਰ ਦਿੰਦਾ ਹੈ।
ਕਰਨ ਕਰਾਵਨ ਆਪ ਅਲੇਪਾ ਨਿਰਗੁਣ ਰਹਤਾ।
ਆਪ ਨਿਰਾਕਾਰ ਤਿੰਨਾਂ ਦੇ ਵਿੱਚ ਨਿਰਲੇਪ ਰਹਿੰਦਾ ਹੈ।
ਕਰਨ ਕਰਾਵਨ ਅੰਤਰ ਜਾਮੀ।
ਸਾਰੇ ਕਾਰਜਾਂ ਦੇ ਕਰਨ ਵਾਲਾ, ਪ੍ਰੇਰ ਕਰਕੇ ਕਰਾਉਣ ਵਾਲਾ, ਦੇਵਤਿਆਂ ਆਦਿਕਾਂ ਤੋਂ, ਬ੍ਰਹਮਾ ਵਿਸ਼ਨੂੰ ਸ਼ਿਵ ਆਦਿਕਾਂ ਤੋਂ ਸਾਰਿਆਂ ਦਾ ਅੰਤਰਜਾਮੀ ਹੈ।
ਆਨੰਦ ਕਰੈ ਨਾਨਕ ਕਾ ਸੁਆਮੀ।
ਉਹ ਆਪਣੇ ਸਰੂਪ ਆਨੰਦ ਦੇ ਤੋਂ ਹੀ ਮਾਨਣਾ ਕਰਦਾ, ਸਾਡਾ ਸਰਵ ਕਾ ਸੁਆਮੀ ਹੈ, ਸਤਿਗੁਰੂ ਜੀ ਕਹਿੰਦੇ ਹਨ।